ਸਤਿ ਸ਼੍ਰੀ ਅਕਾਲ ਜੀ। ਹੋਰ ਪਿਆਰੇ ਬੱਚਿਓ, ਕੀ ਹਾਲ ਹੈ? ਸਾਰੇ ਬੱਚੇ ਆਪਣੇ ਆਪਣੇ ਘਰ ਠੀਕ ਠਾਕ ਹੋ, ਰਾਜੀ ਖੁਸ਼ੀ ਹੋ? ਅੱਛਾ ਜੀ, ਗਰਮੀਆਂ ਦੀਆਂ ਛੁੱਟੀਆਂ, ਠੀਕ ਹੈ। ਕਿੱਥੇ? ਨਾਨਕੇ? ਮਾਮਾ ਜੀ ਘਰ? ਓਕੇ, ਮਾਸੀ ਘਰ। ਅੱਛਾ, ਤੁਸੀਂ ਭੂਆ ਜੀ ਕੋਲ? ਵਧੀਆ ਗੱਲ ਹੈ, ਜਾਣਾ ਚਾਹੀਦਾ ਹੈ, ਹਨਾ? ਰਿਸ਼ਤੇਦਾਰੀਆਂ ਦਾ ਤਾਂ ਹੀ ਪਤਾ ਲੱਗਦਾ ਜੇ ਅਸੀਂ ਆਪਣੇ ਸਾਰਿਆਂ ਨਾਲ ਮਿਲਾਂਗੇ, ਵਰਤਾਂਗੇ। ਠੀਕ ਹੈ। ਸੋ ਅੱਜ ਫੇਰ ਮੈਂ ਤੁਹਾਡੇ ਲਈ ਇੱਕ ਕਹਾਣੀ ਲੈ ਕੇ ਆਈ ਹਾਂ। ਕਹਾਣੀ ਆਈ ਹੈ ਪਰੀ ਦੇਸ਼ ਤੋਂ, ਪਰੀਆਂ ਦੀ ਕਹਾਣੀ। ਮੈਨੂੰ ਤਾਂ ਪਰੀਆਂ ਦੀ ਕਹਾਣੀਆਂ ਬਹੁਤ ਸੋਹਣੀਆਂ ਲੱਗਦੀਆਂ। ਤੁਹਾਨੂੰ? ਤੁਹਾਨੂੰ ਵੀ ਪਸੰਦ ਹੈ? ਠੀਕ ਹੈ, ਤਾਂ ਹੀ ਤੁਹਾਡੇ ਲਈ ਲੈ ਕੇ ਆਈ। ਕਹਾਣੀ ਦਾ ਨਾਂ ਹੈ ਗੁੱਲ ਪਰੀ ਅਤੇ ਬਗੀਚਾ ਤੇ ਕਹਾਣੀ ਲਿਖੀ ਹੈ ਜ਼ਾਹਿਰਾ ਉਰੂਜ ਤਾਜ ਜੀ ਨੇ। ਤੇ ਇਹ ਕਹਾਣੀ ਆਈ ਹੈ, ਬੜੀ ਦੂਰੋਂ ਚੱਲ ਕੇ ਆਈ ਹੈ। ਕਹਾਣੀ ਆਪਣੇ ਲਹਿੰਦੇ ਪੰਜਾਬ ਵੱਲੋਂ ਆਈ ਹੈ। ਸੋ ਸੁਣੋ ਧਿਆਨ ਨਾਲ। ਇੱਕ ਪਰੀ ਸੀ, ਪਰੀ ਦਾ ਨਾਂ ਸੀ ਗੁਲਾਸ਼ਾ ਪਰੀ। ਜਿਹੜੀ ਗੁਲਾਸ਼ਾ ਪਰੀ ਸੀ ਨਾ, ਉਹਨੂੰ ਇੱਕ ਵਰਦਾਨ ਮਿਲਿਆ ਹੋਇਆ ਸੀ ਰਾਣੀ ਪਰੀ ਤੋਂ। ਰਾਣੀ ਪਰੀ ਨੇ ਵਰਦਾਨ ਦਿੱਤਾ ਸੀ ਉਹਨੂੰ ਕਿ ਤੇਰੇ ਬਗੀਚੇ ਦੇ ਵਿੱਚ ਜਿੰਨੇ ਵੱਧ ਤੋਂ ਵੱਧ ਫੁੱਲ ਹੋਣਗੇ, ਉਨੀ ਵੱਧ ਤੇਰੇ ਕੋਲ ਊਰਜਾ ਹੋਊਗੀ, ਤਾਕਤ ਹੋਊਗੀ, ਤੂੰ ਉਨਾ ਵੱਧ ਉੱਡ ਸਕਦੀ ਹੈ। ਗੁਲਾਸ਼ਾ ਪਰੀ ਦੀ ਇੱਕ ਰੀਝ ਸੀ। ਉਹ ਚਾਹੁੰਦੀ ਸੀ ਮੇਰੇ ਕੋਲ ਇੰਨੀ ਤਾਕਤ ਹੋਵੇ, ਇੰਨੀ ਊਰਜਾ ਹੋਵੇ ਕਿ ਮੈਂ ਉੱਡ ਕੇ ਚੰਦ ਕੋਲ ਜਾ ਕੇ ਆਵਾਂ, ਚੰਦ ਤੇ ਜਾਵਾਂ ਮੈਂ। ਇਸ ਲਈ ਉਹ ਆਪਣੇ ਬਗੀਚੇ ਦੇ ਵਿੱਚ ਬਹੁਤ ਸੋਹਣੇ ਸੋਹਣੇ ਫੁੱਲ ਉਗਾਉਂਦੀ, ਸਾਰਾ ਦਿਨ ਲੱਗੀ ਰਹਿੰਦੀ। ਕਦੇ ਸਵੇਰੇ ਪਾਣੀ ਪਾਉਂਦੀ, ਫੁੱਲਾਂ ਨੂੰ ਦੇਖਦੀ, ਜਦੋਂ ਫੁੱਲ ਖਿੜਦੇ ਖੁਸ਼ ਹੁੰਦੀ, ਗਿਣਦੀ ਰਹਿੰਦੀ ਉਹਨਾਂ ਨੂੰ। ਰਾਤ ਨੂੰ, ਸ਼ਾਮ ਨੂੰ ਪਾਣੀ ਪਾਉਂਦੀ ਉਹਨਾਂ ਨੂੰ, ਆਪਣਾ ਖੁਰਪਾ ਲੈ ਕੇ ਸਾਫ਼ ਸਫਾਈ ਕਰਦੀ। ਤੇ ਉੱਥੇ ਤਿਤਲੀਆਂ ਵੀ ਬੜੀਆਂ ਆਉਂਦੀਆਂ, ਪੰਛੀ ਵੀ ਬੜੇ ਆਉਂਦੇ ਫੁੱਲਾਂ ਕੋਲ ਦੇਖ ਕੇ ਉਹਦੀ ਬਗੀਚੀ ਨੂੰ। ਤੇ ਉਹਦੀ ਇੱਕ ਨਿੱਕੀ ਜਿਹੀ ਪਿਆਰੀ ਜਿਹੀ ਬੇਟੀ ਸੀ। ਬੇਟੀ ਦਾ ਨਾਮ ਸੀ ਗੁੱਲਪਰੀ। ਜਿਹੜੀ ਗੁੱਲਪਰੀ ਸੀ ਨਾ, ਉਹਨੂੰ ਵੀ ਫੁੱਲ ਬਹੁਤ ਸੋਹਣੇ ਲੱਗਦੇ। ਉਹ ਕੀ ਕਰਦੀ, ਜਦੋਂ ਵੀ ਬਗੀਚੇ 'ਚ ਘੁੰਮਣ ਜਾਂਦੀ, ਕੋਈ ਨਾ ਕੋਈ ਫੁੱਲ ਤੋੜ ਲੈਂਦੀ। ਗੁਲਾਸ਼ਾ ਪਰੀ ਉਹਨੂੰ ਪਿਆਰ ਨਾਲ ਸਮਝਾਉਂਦੀ, "ਬੇਟਾ, ਫੁੱਲ ਨਾ ਤੋੜਿਆ ਕਰ ਤੂੰ।" ਤੇ ਗੁੱਲਪਰੀ ਕੀ ਕਰਦੀ, ਭੋਲੀ ਜਿਹੀ ਬਣ ਕੇ, "ਠੀਕ ਹੈ ਮੰਮਾ, ਅੱਜ ਤੋਂ ਬਾਅਦ ਨਹੀਂ ਮੈਂ ਤੋੜੂੰਗੀ, ਪੱਕਾ ਪ੍ਰੋਮਿਸ, ਮੈਂ ਨਹੀਂ ਤੋੜਦੀ।" ਉਦੋਂ ਤਾਂ ਉਹ ਵਾਅਦਾ ਕਰ ਦਿੰਦੀ, "ਮੈਂ ਫੁੱਲ ਨਹੀਂ ਤੋੜਦੀ।" ਤੇ ਬਾਅਦ ਵਿੱਚ ਫੇਰ ਉਹੀ ਹਾਲ, ਜਦੋਂ ਮੰਮੀ ਦਾ ਧਿਆਨ ਇੱਧਰ ਉੱਧਰ ਹੁੰਦਾ, ਫੁੱਲ ਤੋੜ ਲੈਂਦੀ। ਇੱਕ ਦਿਨ ਗੁਲਾਸ਼ਾ ਪਰੀ ਕਿਸੇ ਕੰਮ ਬਾਹਰ ਗਈ ਹੋਈ ਸੀ। ਜਦੋਂ ਗੁਲਾਸ਼ਾ ਪਰੀ ਬਾਹਰ ਗਈ ਹੋਈ ਸੀ, ਗੁੱਲਪਰੀ ਇਕੱਲੀ ਸੀ ਘਰ ਦੇ ਵਿੱਚ। ਇੰਨੇ ਨੂੰ ਉਹਦੀਆਂ ਸਹੇਲੀਆਂ ਆ ਗਈਆਂ। ਗੁੱਲਪਰੀ ਆਪਣੀਆਂ ਨਿੱਕੀਆਂ ਨਿੱਕੀਆਂ ਸਹੇਲੀਆਂ ਦੇ ਨਾਲ ਖੇਡਣ ਲੱਗ ਗਈ।
ਪਹਿਲਾਂ ਖੇਡਦੀ ਰਹੀ, ਫਿਰ ਸਹੇਲੀਆਂ ਨੂੰ ਕਹਿੰਦੀ, "ਤੁਹਾਨੂੰ ਪਤਾ, ਮੇਰੇ ਮੰਮੀ ਨੇ ਬਹੁਤ ਸੋਹਣਾ ਬਗੀਚਾ ਲਾਇਆ ਹੋਇਆ ਫੁੱਲਾਂ ਦਾ, ਉਹਦੇ ਵਿੱਚ ਇੰਨੇ ਸੋਹਣੇ ਸੋਹਣੇ ਫੁੱਲ ਐ, ਸੋਹਣੀਆਂ ਸੋਹਣੀਆਂ ਤਿਤਲੀਆਂ, ਰੰਗ ਬਰੰਗੇ ਪੰਛੀ ਵੀ ਆਉਂਦੇ ਆ।" ਤੇ ਜਿਹੜੀਆਂ ਉਹਦੀਆਂ ਸਹੇਲੀਆਂ ਸੀ, "ਅੱਛਾ ਅੱਛਾ, ਕਿੱਥੇ ਬਗੀਚਾ ਤੁਹਾਡਾ? ਸਾਨੂੰ ਵੀ ਦਿਖਾ ਦਿਓ।" ਗੁਲਪਰੀ ਸਾਰੀਆਂ ਸਹੇਲੀਆਂ ਨੂੰ ਲੈ ਕੇ ਬਗੀਚੇ 'ਚ ਚਲੇ ਗਈ। ਜਦੋਂ ਬਗੀਚੇ 'ਚ ਗਈ ਨਾ, ਉੱਥੇ ਗੁਲਪਰੀ ਨੇ ਇੱਕ ਫੁੱਲ ਤੋੜਿਆ, ਉਹਨੂੰ ਸੋਹਣਾ ਲੱਗਿਆ ਫੁੱਲ। ਜਦੋਂ ਉਹਨੇ ਇੱਕ ਫੁੱਲ ਤੋੜਿਆ, ਉਹਦੀਆਂ ਸਹੇਲੀਆਂ ਸਾਰੀਆਂ ਫੁੱਲ ਤੋੜਨ ਲੱਗ ਗਈਆਂ। ਕੋਈ ਗੁਲਦਸਤਾ ਬਣਾ ਰਹੀ ਆ, ਕੋਈ ਫੁੱਲਾਂ ਦੇ ਹਾਰ ਬਣਾ ਰਹੀ ਆ, ਕਿਸੇ ਨੇ ਐਦਾਂ ਹੀ ਫੁੱਲ ਤੋੜ ਕੇ ਹੱਥ 'ਚ ਫੜੇ ਹੋਏ, ਕਿੰਨੇ ਸਾਰੇ ਫੁੱਲ ਤੋੜਤੇ। ਤੇ ਜਦੋਂ ਸ਼ਾਮ ਨੂੰ ਗੁਲਾਸ਼ਾ ਪਰੀ ਘਰ ਆਈ, ਉਹ ਆਪਣੇ ਬਗੀਚੇ 'ਚ ਗਈ, ਉਹਨੇ ਦੇਖਿਆ ਬਗੀਚੇ 'ਚ ਫੁੱਲ ਹੀ ਨਹੀਂ। ਸਾਰੇ ਫੁੱਲ ਕਿੱਥੇ ਗਏ? ਕਿੱਥੇ ਚਲੇ ਗਏ ਮੇਰੇ ਫੁੱਲ? ਸਵੇਰੇ ਤਾਂ ਇੰਨੇ ਸਾਰੇ ਫੁੱਲ ਸੀ। ਹਾਏ, ਉਹ ਪਰੇਸ਼ਾਨ ਹੋ ਗਈ। ਗੁਲਪਰੀ ਕੋਲ ਆਈ, "ਗੁਲਪਰੀ ਬੇਟਾ, ਆਪਣੇ ਬਗੀਚੇ 'ਚ ਤਾਂ ਬਹੁਤ ਸਾਰੇ ਫੁੱਲ ਸੀ, ਕਿੱਥੇ ਚਲੇ ਗਏ ਫੁੱਲ? ਕੌਣ ਤੋੜ ਲੈ ਗਿਆ ਫੁੱਲਾਂ ਨੂੰ?" ਤੇ ਗੁਲਪਰੀ ਕਹਿੰਦੀ, "ਮੰਮਾ, ਅੱਜ ਨਾ ਮੇਰੀਆਂ ਸਹੇਲੀਆਂ ਆਈਆਂ ਸੀਗੀਆਂ, ਅਸੀਂ ਬਗੀਚੇ 'ਚ ਖੇਡਦੀਆਂ ਪਈਆਂ ਸੀ ਤੇ ਮੇਰੀਆਂ ਸਹੇਲੀਆਂ ਨੇ ਵੀ ਫੁੱਲ ਤੋੜ ਲਏ। ਮੈਂ ਤਾਂ ਇੱਕ ਦੋ ਫੁੱਲ ਹੀ ਤੋੜੇ, ਮੈਂ ਤਾਂ ਥੋੜ੍ਹੇ ਜਿਹੇ ਤੋੜੇ, ਉਹਨਾਂ ਨੇ ਸਾਰੇ ਤੋੜ ਲਏ।" ਉਹਦੀ ਮੰਮੀ ਕਹਿੰਦੀ, "ਓਹੋ, ਹੁਣ ਦੱਸ।" ਉਹਦੀ ਮੰਮੀ ਉਦਾਸ ਹੋ ਕੇ ਬੈਠ ਗਈ। ਤੇ ਗੁਲਪਰੀ ਕਹਿੰਦੀ, "ਮੰਮਾ, ਕੀ ਗੱਲ ਹੈ?" ਗੁਲਾਸ਼ਾ ਪਰੀ ਕਹਿੰਦੀ, "ਤੈਨੂੰ ਪਤਾ, ਰਾਣੀ ਪਰੀ ਨੇ ਸਾਨੂੰ ਕਿਹਾ ਹੋਇਆ, ਵਰਦਾਨ ਦਿੱਤਾ ਹੋਇਆ ਕਿ ਜਿੰਨੇ ਵੱਧ ਤੋਂ ਵੱਧ ਫੁੱਲ ਹੋਣਗੇ ਬਗੀਚੇ 'ਚ, ਉਨੇ ਜ਼ਿਆਦਾ ਅਸੀਂ ਉੱਡ ਸਕਦੇ ਆ। ਮੈਂ ਤਾਂ ਹੀ ਅੱਜ ਕਮਜ਼ੋਰੀ ਮਹਿਸੂਸ ਕਰ ਰਹੀ ਹਾਂ, ਮੇਰੇ ਤੋਂ ਉੱਡਿਆ ਹੀ ਨਹੀਂ ਜਾ ਰਿਹਾ।" ਤੇ ਜਿਹੜੀ ਗੁਲਪਰੀ ਸੀ, ਉਹ ਉੱਡਣ ਦੀ ਕੋਸ਼ਿਸ਼ ਕਰਨ ਲੱਗੀ, ਉਹ ਤੋਂ ਵੀ ਨਾ ਉੱਡਿਆ ਜਾਵੇ। ਕਹਿੰਦੀ, "ਮੰਮਾ, ਮੇਰੇ ਤੋਂ ਵੀ ਨਹੀਂ ਉੱਡ ਹੋ ਰਿਹਾ, ਦੇਖੋ ਮੰਮਾ।" ਤੇ ਉਹਨੇ ਖਿੜਕੀ ਖੋਲ੍ਹੀ, ਬਾਹਰ ਦੇਖਿਆ, ਬਾਹਰ ਸਾਰੀਆਂ ਪਰੀਆਂ ਹਵਾ 'ਚ ਉੱਡ ਰਹੀਆਂ, ਕੋਈ ਇੱਧਰ ਨੂੰ ਜਾ ਰਹੀ, ਉਹਦੀਆਂ ਸਹੇਲੀਆਂ ਉੱਡਦੀਆਂ ਜਾ ਰਹੀਆਂ ਏ। ਤੇ ਉਹ ਦੇਖ ਰਹੀ, ਰੋਣ ਹਾਕੀ ਹੋ ਗਈ, ਮੰਮੀ ਕੋਲ ਬੈਠ ਗਈ। ਤੇ ਉਹਦੇ ਮੰਮੀ ਵੀ ਕਹਿੰਦੇ, "ਦੇਖ, ਤੂੰ ਕਹਿਣਾ ਨਹੀਂ ਨਾ ਮੰਨਦੀ, ਮੈਂ ਤੈਨੂੰ ਕਿੰਨੀ ਵਾਰ ਕਿਹਾ ਫੁੱਲ ਨਾ ਤੋੜਿਆ ਕਰ, ਤੇ ਤੂੰ ਅੱਜ ਸਾਰੇ ਫੁੱਲ ਮੁਕਾ ਤੇ ਤੋੜ ਕੇ।" ਕਹਿੰਦੀ, "ਮੰਮੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਨਹੀਂ ਸੀ ਪਤਾ, ਅੱਗੇ ਨੂੰ ਮੈਂ ਹਮੇਸ਼ਾ ਤੁਹਾਡੀ ਗੱਲ ਮੰਨੂਗੀ।" ਤੇ ਗੁਲਾਸ਼ਾ ਪਰੀ ਕਹਿੰਦੀ, "ਬੇਟਾ, ਜੇ ਕੋਈ ਮੰਮੀ ਕੋਈ ਗੱਲ ਕਹਿੰਦੇ ਆ ਨਾ ਵੀ ਆਹ ਕੰਮ ਨਹੀਂ ਕਰਨਾ, ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ, ਹਨਾ।" ਤੇ ਫਿਰ ਗੁਲਪਰੀ ਵੀ ਚੁੱਪਚਾਪ ਬੈਠ ਗਈ। ਫਿਰ ਗੁਲਾਸ਼ਾ ਪਰੀ ਕਹਿੰਦੀ, "ਹੁਣ ਉਦਾਸ ਨਾ ਹੋ, ਚੁੱਪਚਾਪ ਨਾ ਬੈਠ, ਕੋਈ ਗੱਲ ਨਹੀਂ, ਆਪਾਂ ਦੁਬਾਰਾ ਮਿਹਨਤ ਕਰਾਂਗੇ, ਦੁਬਾਰਾ ਫੁੱਲ ਉਗਾਉਂਗੇ, ਸਾਡੇ ਬਗੀਚੇ ਦੇ ਵਿੱਚ ਬਹੁਤ ਸਾਰੇ ਫੁੱਲ ਹੋਣਗੇ, ਫਿਰ ਅਸੀਂ ਚੰਦ ਤੇ ਘੁੰਮਣ ਜਾਵਾਂਗੀਆਂ ਦੋਵੇਂ ਜਣੀਆਂ।" ਜਦੋਂ ਗੁਲਾਸ਼ਾ ਪਰੀ ਨੇ ਏਦਾਂ ਕਿਹਾ, ਗੁਲਪਰੀ ਦੇ ਚਿਹਰੇ ਤੇ ਮੁਸਕਾਨ ਆ ਗਈ। ਕਹਿੰਦੀ, "ਮੰਮਾ, ਠੀਕ ਹੈ।" ਸੋ ਬੱਚਿਓ, ਗੁਲਪਰੀ ਤਾਂ ਸਮਝ ਗਈ ਆਪਣੀ ਮੰਮੀ ਦੀ ਗੱਲ। ਹੁਣ ਤੁਸੀਂ ਵੀ ਇਸ ਗੱਲ ਦਾ ਧਿਆਨ ਰੱਖਣਾ ਬੇਟਾ, ਮੰਮੀ ਪਾਪਾ ਜੇ ਕੋਈ ਕਿਸੇ ਕੰਮ ਤੋਂ ਤੁਹਾਨੂੰ ਰੋਕਦੇ ਆ ਤਾਂ ਉਸ ਗੱਲ ਨੂੰ ਮੰਨਿਆ ਕਰੋ। ਹਮੇਸ਼ਾ ਵੱਡਿਆਂ ਦਾ ਕਹਿਣਾ ਮੰਨੋ, ਮਿਲ ਜੁਲ ਕੇ ਰਹੋ, ਪਿਆਰ ਨਾਲ ਰਹੋ। ਤੇ ਕੱਲ੍ਹ ਫਿਰ ਮਿਲਾਂਗੇ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।